ਅੱਜ ਸਵੇਰੇ ਸਵੇਰੇ ਇੱਕ ਵੱਡੇ ਰੇਲ ਹਾਦਸੇ ਦੀ ਖਬਰ ਆ ਰਹੀ ਹੈ। ਦੱਸ ਦਈਏ ਕਿ ਉੱਤਰ ਪ੍ਰਦੇਸ਼ ਦੇ ਫਤਿਹਪੁਰ ਦੇ ਵਿੱਚ ਦੋ ਮਾਲ ਗੱਡੀਆਂ ਦੀ ਬੜੀ ਜ਼ਬਰਦਸਤ ਟੱਕਰ ਹੋਈ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਰੇਲ ਦੇ ਇੰਜਣ ਪਟੜੀ ਤੋਂ ਥੱਲੇ ਲੱਥ ਗਏ ਨੇ। ਤਾਂ ਦੱਸ ਦਈਏ ਕਿ ਹਾਲੇ ਤੱਕ ਇਹਦੇ ਵਿੱਚ ਕਿਸੇ ਵੀ ਅ, ਜਾਨੀ ਨੁਕਸਾਨ ਦੀ ਕੋਈ ਹਾਲੇ ਤੱਕ ਅਪਡੇਟ ਨਹੀਂ ਮਿਲ ਰਹੀ, ਪਰ ਅ, ਇਹ ਟੱਕਰ ਬਹੁਤ ਜ਼ਬਰਦਸਤ ਹੈ। ਅ, ਰੇਲਵੇ ਦੇ ਕਰਮਚਾਰੀਆਂ ਨੇ ਦੱਸਿਆ ਕਿ ਇਹ ਜਿਹੜੀ ਟੱਕਰ ਹੋਈ ਹੈ, ਇਹ ਰੇਲਵੇ ਦੇ ਵਿੱਚ ਕਿਸੇ ਪ੍ਰਬੰਧਾਂ ਦੀ ਕਮੀ ਕਰਕੇ ਹੋਈ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਰੇਲਵੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਮਚਾਰੀਆਂ ਦੀ ਕਮੀ ਚੱਲ ਰਹੀ ਆ। ਬੇਸ਼ੱਕ ਰੇਲਵੇ ਅਧਿਕਾਰੀਆਂ ਨੇ ਇਹ ਕਹਿ ਕੇ ਪੱਲਾ ਝਾੜਤਾ, ਪਰ ਜੇਕਰ ਇਹ ਹਾਦਸਾ ਕਿਸੇ ਅ, ਯਾਤਰੀ ਗੱਡੀ ਨਾਲ ਹੁੰਦਾ ਤਾਂ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਸੀ। ਹਾਲਾਂਕਿ ਇਹ ਹਾਦਸਾ ਦੋ ਮਾਲ ਗੱਡੀਆਂ ਦੇ ਵਿੱਚ ਹੋਇਆ। ਤਾਂ ਹਾਲੇ ਤੱਕ ਇਹਦੇ ਉੱਪਰ ਕਿਸੇ ਰੇਲਵੇ ਮੰਤਰੀ ਜਾਂ ਮੇ- ਰੇਲਵੇ ਦੇ ਵੱਡੇ ਅਧਿਕਾਰੀਆਂ ਦਾ ਹਾਲੇ ਤੱਕ ਕੋਈ ਬਿਆਨ ਨਹੀਂ ਆਇਆ, ਪਰ ਇਹ ਬਹੁਤ ਜ਼ਬਰਦਸਤ ਹਾਦਸਾ ਹੋਇਆ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉੱਤਰ ਪ੍ਰਦੇਸ਼ ਦੇ ਫਤਿਹਪੁਰ ਤੋਂ, ਜਿੱਥੇ ਦੋ ਮਾਲ ਗੱਡੀਆਂ ਦੀ ਇੱਕ ਜ਼ਬਰਦਸਤ ਟੱਕਰ ਹੋਈ ਹੈ।